ਮੈਂ ਰਾਜ ਕਪੂਰ, ਵਾਸੀ ਚੋਰਪੁਰ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਫਿਰੋਜ਼ਪੁਰ ਦੀ ਜਗ੍ਹਾ ਤੇ ਚੋਰਪੁਰ ਕਿਤੇ ਗਲਤ ਤਾਂ ਨਹੀਂ ਬੋਲ ਬੈਠਾ। ਨਹੀਂ ਦੋਸਤੋ, ਤੁਸੀਂ ਜੋ ਸੁਣਿਆ ਬਿਲਕੁਲ ਠੀਕ ਸੁਣਿਆ, ਕਿਉਂਕਿ ਫਿਰੋਜ਼ਪੁਰ ਵਾਲੀ ਤਾਂ ਹੁਣ ਗੱਲ ਫਿਰੋਜ਼ਪੁਰ 'ਚ ਰਹਿ ਨਹੀਂ ਗਈ, ਹੁਣ ਇਹ ਫਿਰੋਜ਼ਪੁਰ ਚੋਰਪੁਰ ਬਣ ਚੁੱਕਿਆ ਹੈ। ਮੈਂ ਤੁਹਾਨੂੰ ਉਹਦਾ ਸੱਚੀ ਉਦਾਹਰਣ ਮੈਂ ਇਹ ਤੁਹਾਨੂੰ ਦੇਣਾ ਕਿ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਅੱਜ ਤੋਂ 3 ਮਹੀਨੇ ਪਹਿਲਾਂ ਮੇਰਾ ਮੋਬਾਈਲ ਮੇਰੇ ਹੱਥ ਦੇ ਵਿੱਚੋਂ ਖੋਹ ਕੇ ਲੈ ਗਏ ਸੀਗੇ ਚੋਰ, ਤੇ ਮੈਂ ਸਿਟੀ ਥਾਣੇ ਦੇ ਵਿੱਚ ਕੰਪਲੇਂਟ ਦਰਜ ਕਰਾਈ। ਉਹ ਦਿਨ ਤੋਂ ਲੈ ਕੇ ਅੱਜ ਦਾ ਦਿਨ ਮੇਰੇ ਮੋਬਾਈਲ ਬਾਰੇ ਨਾ ਮੈਨੂੰ ਕੋਈ ਜਾਣਕਾਰੀ ਦਿੱਤੀ ਗਈ ਤੇ ਨਾ ਹੀ ਮੈਨੂੰ ਮੋਬਾਈਲ ਮਿਲਿਆ। ਚਲੋ, ਮੈਂ ਉਸ ਗੱਲ ਨੂੰ ਚੁੱਪ ਕੀਤਾ। ਅੱਜ ਫਿਰ ਮਿਤੀ 8/12/2025 ਨੂੰ ਫਿਰ ਦੁਬਾਰਾ ਚੋਰਾਂ ਨੇ ਮੇਰੇ ਹੱਥ ਦੇ ਵਿੱਚੋਂ ਮੋਬਾਈਲ ਖੋਹ ਕੇ ਭੱਜ ਗਏ ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ। ਤੇ ਮੈਂ ਦੱਸਣਾ ਚਾਹਣਾ ਕਿ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਸੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਜੇ, ਜੇ ਤੁਸੀਂ ਚੋਰਾਂ ਤੇ ਠੱਲ੍ਹ ਨਹੀਂ ਪਾ ਸਕਦੇ? ਤੁਸੀਂ ਚੋਰਾਂ ਦੀ ਰਕਸ਼ਾ ਕਰਦੇ ਜੇ। ਜਦੋਂ ਸਾਡੇ ਮੁਲਾਜ਼ਮ ਭਰਾ ਰੋਡਵੇਜ ਵਾਲੇ ਜਾਂ ਕੱਚੇ ਕਾਮੇ ਤੁਹਾਡੇ ਧਰਨੇ ਲਾਉਂਦੇ, ਤੁਸੀਂ ਉਹਨਾਂ ਨੂੰ ਡਾਂਗਾਂ ਮਾਰਦੇ ਜੇ ਤੇ ਚੋਰਾਂ ਨੂੰ ਤੁਸੀਂ ਸੇਫਟੀ ਦਿੰਦੇ ਜੇ। ਕੀ ਇਹੀ ਫਿਰੋਜ਼ਪੁਰ ਦਾ ਹਾਲ ਏ? ਜੇ ਇਹ ਫਿਰੋਜ਼ਪੁਰ ਏ ਤੇ ਫਿਰ ਇਹ ਫਿਰੋਜ਼ਪੁਰ ਨਹੀਂ ਏ, ਇਹ ਚੋਰਪੁਰ ਏ। ਮੈਨੂੰ ਕਹਿਣ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਰਮਿੰਦਗੀ ਨਹੀਂ ਹੁੰਦੀ, ਕਿਉਂਕਿ ਤੁਸੀਂ ਵੇਖਦੇ ਜੇ ਸੋਸ਼ਲ ਮੀਡੀਆ ਦੇ ਵਿੱਚ, ਹਰ ਇੱਕ ਦੁਨੀਆ ਸੋਸ਼ਲ ਮੀਡੀਆ ਨਾਲ ਜੁੜੀ ਹੋਈ ਏ। ਤੁਸੀਂ ਵੇਖਦੇ ਜੇ ਦਿਹਾੜੀ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਤਿੰਨ ਚਾਰ ਚੋਰੀਆਂ ਹੁੰਦੀਆਂ ਨੇ। ਇਸ ਦੇ ਜ਼ਿੰਮੇਵਾਰ ਕੌਣ ਨੇ? ਆਮ ਨਾਗਰਿਕ ਜ਼ਿੰਮੇਵਾਰ ਹੈ? ਨਹੀਂ, ਇਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੈ। ਜੇ ਪੁਲਿਸ ਪ੍ਰਸ਼ਾਸਨ ਚੋਰਾਂ ਦੇ ਉੱਤੇ ਸਖਤੀ ਕਰੇ ਤੇ ਚੋਰਾਂ ਦੀ ਮਜਾਲ ਨਹੀਂ ਹੈ ਕਿ ਉਹ ਮੰਦਰ ਦੇ ਬਾਹਰੋਂ ਇੱਕ ਚੱਪਲ ਵੀ ਲੈ ਜਾਣ, ਕਿਉਂਕਿ ਪੁਲਿਸ ਦੀ ਇਹ ਢਿੱਲੀ ਕਾਰਵਾਈ ਹੈ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਜਲਦ ਤੋਂ ਜਲਦ ਜੋ ਮੇਰੇ ਮੋਬਾਈਲ ਚੋਰ ਕਰਕੇ ਗਏ ਨੇ, ਚੋਰੀ ਕੀਤੀ ਹੈ, ਤੇ ਫਿਰੋਜ਼ਪੁਰ ਦਾ ਜੋ ਮਾਹੌਲ ਬਣਿਆ ਹੈ, ਉਹਨੂੰ ਠੀਕ ਕੀਤਾ ਜਾਵੇ। ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਬਸ ਕਰੋ, ਬੜਾ ਹੋ ਗਿਆ ਹੈ। ਫਿਰੋਜ਼ਪੁਰ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਜੇ ਹੁਣ ਨਾ ਤੁਸੀਂ ਕੋਈ ਕਾਰਵਾਈ ਕੀਤੀ ਤੇ ਆਉਣ ਵਾਲੇ ਸਮੇਂ ਵਿੱਚ ਫਿਰੋਜ਼ਪੁਰ ਦਾ ਬੜਾ ਬੁਰਾ ਹਾਲ ਹੋਏਗਾ। ਤੇ ਮੈਂ ਆਪਣੇ ਦੋਸਤਾਂ ਨੂੰ ਵੀ ਇਹ ਕਹਿਣਾ ਚਾਹਣਾ ਕਿ ਜਦੋਂ ਤੁਸੀਂ ਇਹ ਮੇਰੀ ਵੀਡੀਓ ਵੇਖੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਪ੍ਰਸ਼ਾਸਨ ਤੱਕ ਜੋ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ, ਇਹ ਮੇਰੀ ਵੀਡੀਓ ਸੁਣ ਕੇ, ਵੇਖ ਕੇ ਉਹ ਕੁੰਭਕਰਨ ਦੀ ਨੀਂਦ ਜਾਗਣ ਤੇ ਸਾਡੇ ਫਿਰੋਜ਼ਪੁਰ ਨੂੰ, ਜਿਸ ਦਾ ਨਾਂ ਚੋਰਪੁਰ ਰੱਖਿਆ ਗਿਆ ਹੈ, ਉਸ ਨੂੰ ਫਿਰ ਤੋਂ ਫਿਰੋਜ਼ਪੁਰ ਬਣਾਇਆ ਜਾਵੇ। ਮੈਂ ਇਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਮਿਲੇ।